2025 ਨੂੰ ਬਾਰੂ ਸਿੰਘ ਨਾਮ ਦਾ ਬੰਦਾ, ਜੋ ਮਹਿਲ ਕਲਾਂ ਦਾ ਰਹਿਣ ਵਾਲਾ ਸੀ, ਸਾਨੂੰ ਮੁਖਬਰੀ ਮਿਲੀ ਸੀ ਕਿ ਇਹ ਮੋਟਰਸਾਈਕਲ ਚੋਰੀ ਕਰਕੇ ਵੇਚਣ ਦਾ ਆਦੀ ਹੈ। ਅਸੀਂ ਨਾਕਾਬੰਦੀ ਕਰਕੇ ਇਹਨੂੰ ਫੜ ਕੇ ਇਹ ਤੋਂ ਮੌਕੇ 'ਤੇ ਇੱਕ ਮੋਟਰਸਾਈਕਲ ਬਰਾਮਦ ਕਰਵਾਇਆ। ਬਰਾਮਦ ਕਰਵਾ ਕੇ ਜੀ ਫਿਰ ਇਹਨੂੰ ਅਸੀਂ ਪੇਸ਼ ਕੀਤਾ ਅਦਾਲਤ ਦੇ ਵਿੱਚ। ਅਦਾਲਤ ਦੇ ਵਿੱਚ ਇਹ ਤੋਂ 3 ਦਿਨ ਦਾ ਰਿਮਾਂਡ ਲੈ ਕੇ ਇਹਦਾ ਅਸੀਂ ਫਿਰ 11 ਤਰੀਕ ਨੂੰ ਸੁਬਾਹ ਇਹ ਤੋਂ ਇੱਕ ਮੋਟਰਸਾਈਕਲ ਹੋਰ ਬਰਾਮਦ ਕਰਵਾਇਆ ਇਹਦੀ ਨਿਸ਼ਾਨਦੇਹੀ 'ਤੇ ਜੀ। ਉਸ ਤੋਂ ਬਾਅਦ ਇਸ ਦੀ ਪੁੱਛਗਿੱਛ 'ਤੇ ਜਦੋਂ ਇਹਨੂੰ ਪੁੱਛਿਆ ਇਹਦੇ ਹੋਰ ਮੈਂਬਰ ਕਿਹੜੇ ਸੀ ਇਹਦੇ ਨਾਲ ਗੈਂਗ ਦੇ, ਤਾਂ ਇਹਨਾਂ ਨੇ ਇੱਕ ਭਵਨਜੀਤ ਨਾਮ ਦੇ ਬੰਦੇ ਦਾ ਸਾਡੇ ਕੋਲੇ ਨਾਮ ਲਿਆ। ਉਸ ਨੂੰ ਅਸੀਂ ਨਾਮਜ਼ਦ ਕਰਕੇ ਉਹਦੀ ਅਸੀਂ ਗ੍ਰਿਫਤਾਰੀ ਪਾ ਕੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਹ ਤੋਂ ਅਸੀਂ 8 ਮੋਟਰਸਾਈਕਲ, ਜੋ ਕਿ ਉਹਨਾਂ ਨੇ ਆਪਣੇ ਇੱਥੇ ਨਹਿਰੀ ਕੋਠੀ ਹੈ ਗਿੱਲ ਗਹਿਲ ਪਿੰਡ, ਉੱਥੇ ਲੁਕਾ ਛੁਪਾ ਕੇ ਰੱਖੇ ਹੋਏ ਸੀਗੇ, ਉਹਨਾਂ ਦੀ ਨਿਸ਼ਾਨਦੇਹੀ 'ਤੇ 8 ਮੋਟਰਸਾਈਕਲ ਅਸੀਂ ਉੱਥੋਂ ਬਰਾਮਦ ਕਰਵਾਏ ਹੈਗੇ। ਹੁਣ ਅਗਲੀ ਤਫਤੀਸ਼ ਸਾਡੀ ਜਾਰੀ ਹੈਗੀ। ਸਾਨੂੰ ਉਮੀਦ ਆ ਵੀ ਇਹਨਾਂ ਤੋਂ ਹੋਰ ਵੀ ਇਹਨਾਂ ਦੇ ਗੈਂਗ ਦੇ ਮੈਂਬਰ ਨੇਗੇ, ਕਿਉਂਕਿ ਜੇ ਉਹ ਇੰਨੇ 8-10 ਮੋਟਰਸਾਈਕਲ ਚੋਰੀ ਕਰ ਸਕਦੇ ਆ ਤਾਂ ਇਹ ਹੋਰ ਵੀ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਆ। ਇਸ ਕਰਕੇ ਸਾਨੂੰ ਉਮੀਦ ਆ ਕਿ ਇਹ ਵੱਡੀ ਸਫਲਤਾ ਸਾਡੇ ਹੋਰ ਹੱਥ ਲੱਗੂ।
ਕੀ ਇਹਨਾਂ ਦਾ ਅਪਰਾਧਿਕ ਪਿਛੋਕੜ ਹੈ ਜੀ ਕੁਝ?
ਅਪਰਾਧਿਕ ਪਿਛੋਕੜ ਸਰ, ਜਿਹੜਾ ਬਾਰੂ ਹੈਗਾ ਬੰਦਾ, ਇਹਦੇ ਲੜਾਈ ਝਗੜੇ ਦੇ ਮੁਕੱਦਮੇ ਦਰਜ ਆ ਮਹਿਲ ਕਲਾਂ ਥਾਣੇ ਦੇ ਵਿੱਚ।
ਹੂੰ।
ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਨੇ ਇਹ।
ਹੂੰ।
ਤੇ ਜਿਹੜਾ ਅੱਗੇ ਭਵਨਜੀਤ ਹੈਗਾ, ਇਹਦਾ ਵੀ ਇਹੀ ਕੰਮ ਹੈਗਾ, ਇਹ ਇਹੀ ਨਿਗਾਹ ਰੱਖਦਾ ਵੀ ਮੋਟਰਸਾਈਕਲ ਮੈਥੋਂ ਕਿੱਥੋਂ ਮਿਲੇ, ਉੱਥੋਂ ਚੱਕ ਕੇ ਅੱਗੇ ਵੇਚਦੇ ਨੇਗੇ। ਔਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹ ਅੱਗੇ ਜਾਅਲੀ ਨੰਬਰ ਪਲੇਟਾਂ ਲਾ ਕੇ ਗਾਹਾਂ ਅੱਗੇ ਵੇਚਦੇ ਆ, ਸਪਲਾਈ ਕਰਦੇ ਆ। ਉਹ ਵੀ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਜਿਹਦੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਆ।
ਕੀ ਸਾਰੇ ਇਹ ਸਾਰੇ ਚੋਰੀ ਦੇ ਜਾਂ ਲੁੱਟ ਖੋਹ ਵਾਲੇ ਵੀ ਇਹਦੇ 'ਚ ਹੈਗੇ ਆ ਜੀ ਵਿੱਚ?
ਨਹੀਂ, ਫਿਲਹਾਲ ਜੋ ਇਹਨਾਂ ਦੀ ਪੁੱਛਗਿੱਛ ਕਰੀ ਆ, ਸਾਡੇ ਕੋਲ ਕੱਲ੍ਹ ਦਿਨ ਹੋਰ ਤੇ ਨੇ ਇਹ, ਇਹਨਾਂ ਦੀ ਚੋਰੀ ਦੀ ਪਤਾ ਲੱਗਿਆ ਹੈਗਾ। ਅੱਗੇ ਵੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਹੋਰ ਵੱਡੇ ਖੁਲਾਸੇ ਕਰੇ।